ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ ਇਸ ਚੈਨਲ ਤੇ। ਚਮਕੌਰ ਦੀ ਜੰਗ ਤੋਂ ਬਾਅਦ ਜੇਕਰ ਦੁਨੀਆ ਦਾ ਦੂਸਰਾ ਮਹਾਨ ਯੁੱਧ ਲੜਿਆ ਗਿਆ ਤਾਂ ਉਹ ਸੀ ਸਾਰਾਗੜ੍ਹੀ ਦੀ ਜੰਗ। ਚਮਕੌਰ ਦੀ ਜੰਗ ਵਿੱਚ 40 ਸਿੰਘ 10 ਲੱਖ ਮੁਗਲਾਂ ਦੇ ਨਾਲ ਬਹਾਦਰੀ ਨਾਲ ਲੜੇ। ਇਸ ਚਮਕੌਰ ਦੀ ਜੰਗ ਤੋਂ ਪ੍ਰੇਰਣਾ ਲੈਂਦੇ ਹੋਏ ਸਾਰਾਗੜ੍ਹੀ ਦੀ ਜੰਗ ਵਿੱਚ 21 ਸਿੱਖ ਸੈਨਿਕਾਂ ਨੇ ਅਫਗਾਨੀਆਂ ਦੇ ਵਿਰੁੱਧ ਆਪਣੀ ਬਹਾਦਰੀ, ਵੀਰਤਾ ਅਤੇ ਕੁਰਬਾਨੀ ਦੀ ਮਿਸਾਲ ਦਿੱਤੀ। ਇਸ ਜੰਗ ਨੂੰ ਬਹੁਤ ਘੱਟ ਕਿਤਾਬਾਂ ਦੇ ਵਿੱਚ ਦਰਜ ਕੀਤਾ ਗਿਆ। ਭਾਰਤੀ ਅਫਗਾਨੀ ਸਰਹੱਦ ਤੇ ਦੋ ਕਿਲ੍ਹੇ ਸਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀਆਂ ਫੌਜਾਂ ਦੀ ਸੁਰੱਖਿਆ ਦੇ ਲਈ ਬਣਾਏ ਸਨ ਅਤੇ ਇਹ ਕਿਲ੍ਹੇ ਸਨ ਗੁਲਿਸਤਾਨ ਦਾ ਕਿਲ੍ਹਾ ਅਤੇ ਲੋਕਹਾਟ ਦਾ ਕਿਲ੍ਹਾ, ਅਤੇ ਇਹਨਾਂ ਦੋਹਾਂ ਕਿਲ੍ਹਿਆਂ ਦੇ ਵਿਚਕਾਰ ਸੀ ਸਾਰਾਗੜ੍ਹੀ ਦੀ ਚੌਂਕੀ, ਜਿਸ ਨਾਲ ਦੋਹਾਂ ਕਿਲ੍ਹਿਆਂ ਦਾ ਆਪਸ ਦੇ ਵਿੱਚ ਸੰਪਰਕ ਹੁੰਦਾ ਸੀ। ਅੰਗਰੇਜ਼ ਭਾਰਤ ਤੋਂ ਬਾਹਰਲੇ ਇਲਾਕਿਆਂ ਤੇ ਵੀ ਆਪਣਾ ਰਾਜ ਕਾਇਮ ਕਰਨਾ ਚਾਹੁੰਦੇ ਸਨ ਅਤੇ ਅਫਗਾਨੀਆਂ ਨੂੰ ਇਹ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਅਫਗਾਨੀ ਸਰਹੱਦ ਤੇ ਬਣੀਆਂ ਇਹਨਾਂ ਫੌਜੀ ਚੌਂਕੀਆਂ ਨੂੰ ਖਦੇੜਨਾ ਚਾਹੁੰਦੇ ਸਨ। ਇਸ ਲਈ ਉਹ ਵਾਰ-ਵਾਰ ਇਹਨਾਂ ਪੋਸਟਾਂ ਤੇ ਹਮਲੇ ਕਰਦੇ ਰਹਿੰਦੇ ਸਨ ਅਤੇ ਹਰ ਵਾਰੀ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ ਸੀ। ਅਖੀਰ ਸਤੰਬਰ 1897 ਨੂੰ ਲਗਭਗ 50 ਦੇ ਕਰੀਬ ਅਫਗਾਨੀ ਕਬੀਲਿਆਂ ਨੇ ਇਕੱਠੇ ਹੋ ਕੇ ਸਾਰਾਗੜ੍ਹੀ ਦੀ ਚੌਂਕੀ ਤੇ ਹਮਲਾ ਕਰਕੇ ਉਸ ਦਾ ਸੰਪਰਕ ਬਾਕੀ ਕਿਲ੍ਹਿਆਂ ਦੇ ਨਾਲੋਂ ਤੋੜਨ ਦੀ ਯੋਜਨਾ ਬਣਾਈ। ਸਾਰਾਗੜ੍ਹੀ ਦੀ ਚੌਂਕੀ ਉੱਤੇ ਉਸ ਸਮੇਂ 36 ਸਿੱਖ ਰੈਜੀਮੈਂਟ ਦੇ 21 ਸਿੱਖ ਸੈਨਿਕ ਤਾਇਨਾਤ ਸਨ। 36 ਸਿੱਖ ਰੈਜੀਮੈਂਟ ਦੀ ਸਥਾਪਨਾ ਜਿਮ ਕੁੱਕ ਦੀ ਕਮਾਂਡ ਹੇਠਾਂ ਜਲੰਧਰ ਛਾਉਣੀ ਦੇ ਵਿੱਚ 1887 ਈਸਵੀ ਦੇ ਵਿੱਚ ਹੋਈ ਸੀ ਅਤੇ ਸਿੱਖਾਂ ਦੀ ਬਹਾਦਰੀ ਤੋਂ ਜਾਣੂ ਅੰਗਰੇਜ਼ੀ ਸਰਕਾਰ ਨੇ ਭਾਰਤੀ ਅਫਗਾਨੀ ਸਰਹੱਦਾਂ ਤੇ ਬਣੀਆਂ ਫੌਜੀ ਚੌਂਕੀਆਂ ਦੇ ਉੱਤੇ ਸਿੱਖ ਸੈਨਿਕਾਂ ਨੂੰ ਤਾਇਨਾਤ ਕੀਤਾ ਹੋਇਆ ਸੀ, ਕਿਉਂਕਿ ਅੰਗਰੇਜ਼ ਜਾਣਦੇ ਸਨ ਕਿ ਜੇਕਰ ਅਫਗਾਨਾਂ ਦੇ ਨਾਲ ਕੋਈ ਟੱਕਰ ਲੈ ਸਕਦਾ ਹੈ ਤਾਂ ਉਹ ਸਿਰਫ ਸਿੱਖ ਹੀ ਹਨ। ਇਸ ਲਈ ਜਨਵਰੀ 1897 ਈਸਵੀ ਦੇ ਵਿੱਚ ਭਾਰਤੀ ਅਫਗਾਨੀ ਸਰਹੱਦੀ ਚੌਂਕੀਆਂ ਤੇ ਸਿੱਖ ਸੈਨਿਕਾਂ ਨੂੰ ਭੇਜਿਆ ਗਿਆ। ਸਾਰਾਗੜ੍ਹੀ ਦੀ ਚੌਂਕੀ ਤੇ 21 ਸਿੱਖ ਸੈਨਿਕ ਤਾਇਨਾਤ ਸਨ, ਜਿਨ੍ਹਾਂ ਦਾ ਕਮਾਂਡਰ ਸਰਦਾਰ ਈਸ਼ਰ ਸਿੰਘ ਗਿੱਲ ਸੀ ਅਤੇ ਇਸ ਚੌਂਕੀ ਦਾ ਸਿਗਨਲ ਮੈਨ ਸਰਦਾਰ ਗੁਰਮੁਖ ਸਿੰਘ ਸੀ। 12 ਸਤੰਬਰ 1897 ਨੂੰ ਸਵੇਰੇ 8 ਵਜੇ ਇਸ ਚੌਂਕੀ ਦੇ ਸੰਤਰੀ ਨੇ ਅੰਦਰ ਆ ਕੇ ਖਬਰ ਦਿੱਤੀ ਕਿ ਅਫਗਾਨੀਆਂ ਦਾ ਬਹੁਤ ਵੱਡਾ ਲਸ਼ਕਰ ਸਾਰਾਗੜ੍ਹੀ ਦੀ ਚੌਂਕੀ ਵੱਲ ਵਧ ਰਿਹਾ ਹੈ, ਜਿਨ੍ਹਾਂ ਦੀ ਗਿਣਤੀ ਲਗਭਗ 10,000 ਦੇ ਕਰੀਬ ਸੀ ਅਤੇ ਚੌਂਕੀ ਨੂੰ ਤਿੰਨੋਂ ਪਾਸਿਓਂ ਘੇਰਾ ਪਾ ਲਿਆ ਗਿਆ। ਕਮਾਂਡਰ ਈਸ਼ਰ ਸਿੰਘ ਨੇ ਤੁਰੰਤ ਹੀ ਸਿਗਨਲ ਮੈਨ ਗੁਰਮੁਖ ਸਿੰਘ ਨੂੰ ਆਦੇਸ਼ ਦਿੱਤਾ ਕਿ ਲੋਕਹਾਟ ਦੇ ਕਿਲ੍ਹੇ ਤੇ ਤਾਇਨਾਤ ਅੰਗਰੇਜ਼ ਅਧਿਕਾਰੀਆਂ ਨੂੰ ਸਾਰੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਜਾਵੇ ਅਤੇ ਪਤਾ ਕੀਤਾ ਜਾਵੇ ਕਿ ਸਾਡੇ ਲਈ ਕੀ ਹੁਕਮ ਹੈ। ਤਾਂ ਲੋਕਹਾਟ ਦੇ ਕਿਲ੍ਹੇ ਤੋਂ ਅੰਗਰੇਜ਼ ਅਫਸਰ ਦਾ ਹੁਕਮ ਆਇਆ ਕਿ ਆਪਣੀ ਸਥਿਤੀ ਤੇ ਬਣੇ ਰਹੋ। ਇੰਨੇ ਨੂੰ ਉਰਕਜ਼ਾਈਆਂ ਕਬੀਲੇ ਦਾ ਇੱਕ ਸੈਨਿਕ ਸਫੇਦ ਝੰਡਾ ਲੈ ਕੇ ਸਿੱਖ ਸੈਨਿਕਾਂ ਵੱਲ ਵਧਿਆ ਅਤੇ ਕਿਹਾ ਕਿ ਸਾਡੀ ਲੜਾਈ ਅੰਗਰੇਜ਼ਾਂ ਨਾਲ ਹੈ, ਤੁਸੀਂ ਇਹ ਚੌਂਕੀ ਛੱਡ ਦਿਓ ਤਾਂ ਤੁਹਾਨੂੰ ਕੁਝ ਵੀ ਨਹੀਂ ਕਿਹਾ ਜਾਵੇਗਾ ਅਤੇ ਬਾਹਰ ਜਾਣ ਦਾ ਰਸਤਾ ਵੀ ਦਿੱਤਾ ਜਾਵੇਗਾ। ਬਾਅਦ ਦੇ ਵਿੱਚ ਬ੍ਰਿਟਿਸ਼ ਫੌਜ ਦੇ ਮੈਨੇਜਰ ਜਨਰਲ ਲੈਮਸਟਨ ਨੇ ਇਸ ਦੱਸਿਆ ਕਿ ਈਸ਼ਰ ਸਿੰਘ ਨੇ ਇਸ ਗੱਲ ਦਾ ਜਵਾਬ ਉਰਕਜ਼ਾਈਆਂ ਨੂੰ ਉਹਨਾਂ ਦੀ ਹੀ ਭਾਸ਼ਾ ਪਸ਼ਤੋ ਦੇ ਵਿੱਚ ਦਿੱਤਾ ਅਤੇ ਕਿਹਾ ਕਿ ਇਹ ਇਲਾਕਾ ਅੰਗਰੇਜ਼ਾਂ ਦਾ ਨਹੀਂ, ਸਗੋਂ ਮਹਾਰਾਜਾ ਰਣਜੀਤ ਸਿੰਘ ਦਾ ਹੈ ਅਤੇ ਅਸੀਂ ਮਰਦੇ ਦਮ ਤੱਕ ਇਸ ਦੀ ਰੱਖਿਆ ਕਰਾਂਗੇ।
ਉਹ 21 ਸਿੱਖ ਸੈਨਿਕ ਚਾਹੁੰਦੇ ਤਾਂ ਉਸ ਪੋਸਟ ਨੂੰ ਛੱਡ ਕੇ ਆ ਸਕਦੇ ਸਨ, ਕਿਉਂਕਿ ਅਫਗਾਨੀਆਂ ਦੀ ਗਿਣਤੀ ਉਹਨਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਸੀ, ਪਰ ਮੈਦਾਨ ਨੂੰ ਛੱਡ ਕੇ ਭੱਜਣਾ ਸਿੱਖ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਹਨ। ਫਿਰ ਭਿਆਨਕ ਯੁੱਧ ਸ਼ੁਰੂ ਹੋਇਆ ਅਤੇ ਤਕਰੀਬਨ 7 ਘੰਟੇ ਲੜਾਈ ਚੱਲੀ। ਅੰਗਰੇਜ਼ ਮਦਦ ਦੇ ਲਈ ਹੋਰ ਫੌਜ ਵੀ ਨਹੀਂ ਭੇਜ ਸਕਦੇ ਸਨ, ਕਿਉਂਕਿ ਲਗਭਗ 1000 ਅਫਗਾਨੀਆਂ ਨੂੰ ਰਸਤਿਆਂ ਤੇ ਤਾਇਨਾਤ ਕੀਤਾ ਹੋਇਆ ਸੀ ਤਾਂ ਜੋ ਸਾਰਾਗੜ੍ਹੀ ਦੀ ਚੌਂਕੀ ਤੱਕ ਕੋਈ ਵੀ ਮਦਦ ਨਾ ਪਹੁੰਚ ਸਕੇ। 7 ਘੰਟਿਆਂ ਦੇ ਬਾਅਦ ਇਸ ਭਿਆਨਕ ਯੁੱਧ ਤੋਂ ਬਾਅਦ ਲਗਭਗ 600 ਦੇ ਕਰੀਬ ਅਫਗਾਨੀਆਂ ਨੂੰ ਮਾਰ ਕੇ ਇਹ 21 ਸਿੱਖ ਸੈਨਿਕ ਸ਼ਹੀਦ ਹੋ ਗਏ। ਇਸ ਤੋਂ ਬਾਅਦ ਅਫਗਾਨੀਆਂ ਦੀ ਸਥਿਤੀ ਡਾਵਾਂਡੋਲ ਹੋ ਗਈ ਅਤੇ ਅੰਗਰੇਜ਼ਾਂ ਨੇ ਅਫਗਾਨੀਆਂ ਨੂੰ ਖਦੇੜ ਕੇ 14 ਸਤੰਬਰ ਦੀ ਸ਼ਾਮ ਨੂੰ ਦੁਬਾਰਾ ਸਾਰਾਗੜ੍ਹੀ ਦੀ ਚੌਂਕੀ ਤੇ ਆਪਣਾ ਕਬਜ਼ਾ ਕਰ ਲਿਆ। 21 ਸਿੱਖ ਸੈਨਿਕਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਅਤੇ ਉੱਥੇ ਹੀ ਉਹਨਾਂ ਦੀ ਇੱਕ ਯਾਦਗਾਰ ਵੀ ਬਣਾਈ ਗਈ। ਮਰਨ ਉਪਰੰਤ ਇਹਨਾਂ 36 ਸਿੱਖ ਰੈਜੀਮੈਂਟ ਦੇ 21 ਸਿੱਖ ਸੈਨਿਕਾਂ ਨੂੰ ਬ੍ਰਿਟਿਸ਼ ਸੰਸਦ ਦੇ ਵਿੱਚ ਇੰਡੀਅਨ ਆਰਡਰ ਆਫ ਮੈਰਿਟ ਦਿੱਤਾ ਗਿਆ, ਜੋ ਕਿ ਦੁਨੀਆ ਦਾ ਸਭ ਤੋਂ ਉੱਚਾ ਸ਼ਹੀਦੀ ਸਨਮਾਨ ਸੀ। ਅੱਜ ਦੇ ਵਿਕਟੋਰੀਆ ਕ੍ਰਾਸ ਅਤੇ ਪਰਮਵੀਰ ਚੱਕਰ ਦੇ ਬਰਾਬਰ ਇਹ ਸਨਮਾਨ ਸੀ। ਅਤੇ ਹਰ ਇੱਕ ਸ਼ਹੀਦ ਦੇ ਪਰਿਵਾਰ ਨੂੰ 50 ਏਕੜ ਜ਼ਮੀਨ ਅਤੇ 500 ਰੁਪਏ ਨਗਦ ਰਾਸ਼ੀ ਦਿੱਤੀ ਗਈ, ਜੋ ਕਿ ਉਹਨਾਂ ਸਮਿਆਂ ਦੇ ਵਿੱਚ ਇੱਕ ਬਹੁਤ ਵੱਡੀ ਰਾਸ਼ੀ ਸੀ। 1901 ਦੇ ਵਿੱਚ ਲੋਕਹਾਟ ਦੇ ਕੋਲ ਹੀ ਇਹਨਾਂ ਸਿੱਖ ਸੈਨਿਕਾਂ ਦੀ ਯਾਦਗਾਰ ਬਣਾਈ ਗਈ ਤੇ 1902 ਦੇ ਵਿੱਚ ਅੰਮ੍ਰਿਤਸਰ ਵਿਖੇ ਇਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਕ ਗੁਰਦੁਆਰਾ ਸਾਹਿਬ ਬਣਾਇਆ ਗਿਆ ਅਤੇ 1904 ਦੇ ਵਿੱਚ ਫਿਰੋਜ਼ਪੁਰ ਅਤੇ ਵਜ਼ੀਰਾਸਤਾਨ ਦੇ ਵਿੱਚ ਵੀ ਇਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਬਣਾਏ ਗਏ। ਬੈਟਲ ਆਫ ਸਾਰਾਗੜ੍ਹੀ ਨੂੰ one of finest last stands in the military history of the world ਦੇ ਵਿੱਚ ਕੰਸੀਡਰ ਕੀਤਾ ਜਾਂਦਾ ਹੈ। ਯੂਨੈਸਕੋ ਨੇ ਇਸ ਸਾਰਾਗੜ੍ਹੀ ਦੀ ਜੰਗ ਨੂੰ ਦੁਨੀਆ ਦੀਆਂ 8 ਸਭ ਤੋਂ ਮਹੱਤਵਪੂਰਨ ਲੜਾਈਆਂ ਦੀ ਲਿਸਟ ਦੇ ਵਿੱਚ ਰੱਖਿਆ। ਇਸ ਜੰਗ ਦੇ ਉੱਪਰ ਫਿਲਮਾਂ ਵੀ ਬਣੀਆਂ, ਜਿਵੇਂ Sons of Sardar, Battle of Saragarhi ਅਤੇ ਅਕਸ਼ੇ ਕੁਮਾਰ ਦੀ ਫਿਲਮ ਕੇਸਰੀ। ਇਹ ਸੀ ਸਾਡੀ ਅੱਜ ਦੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।